ਪਹਿਲਾਂ ਤਾਂ ਸਾਰੀ ਸੰਗਤ ਨੂੰ ਹੱਥ ਜੋੜ ਕੇ ਫਤਿਹ ਬੁਲਾਉਂਦੇ ਆ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬੜੇ ਲੰਮੇ ਸਮੇਂ ਤੋਂ, ਅੱਜ ਤੋਂ ਨਹੀਂ, ਇਹ ਤਕਰੀਬਨ ਜਿਹੜਾ ਮਸਲਾ ਨਾ ਪਿਛਲੀਆਂ ਸਰਕਾਰਾਂ ਵੇਲੇ ਵੀ ਸੀ। ਉਦੋਂ ਅਸੀਂ ਐਮਐਲਏ ਸਾਹਿਬ ਦਾ ਇੱਥੇ ਦਫ਼ਤਰ ਸੀ, ਉਦੋਂ ਤੱਕ ਐਮਐਲਏ ਬਣੇ ਨਹੀਂ ਤੇ ਅਸੀਂ ਟਿਕਟ ਵੀ ਨਹੀਂ ਮਿਲੀ ਸੀ। ਤੇ ਅਸੀਂ ਸਿਧਾਣਾ ਸਾਹਿਬ ਖੜੇ ਆ, ਇਹ ਵੀ ਗਵਾਹ ਨੇ ਉਸ ਗੱਲ ਦੇ, ਇਹਨਾਂ ਨੂੰ ਬੁਲਾ ਕੇ ਅਸੀਂ ਉੱਥੇ ਖੜ ਕੇ ਵੀਡੀਓ ਪਾਈ ਸੀ ਵੀ ਜਿੱਦਣ ਸਰਕਾਰ ਬਣ ਗਈ ਇਹ ਮਸਲੇ ਦਾ ਹੱਲ ਕਰਾਂਗੇ। ਸਭ ਤੋਂ ਪਹਿਲਾਂ ਇਹ ਵਾਅਦਾ ਕੀਤਾ ਸੀ ਰਾਮਪੁਰੇ ਸ਼ਹਿਰ ਨਾਲ। ਪਰ ਜੇਠੀ ਸਾਹਿਬ ਵੀ ਨਾਲ ਸੀ, ਸਾਰੀ ਸਾਡੀ ਟੀਮ, ਰਾਜੂ ਜੇਠੀ, ਅਸੀਂ ਤਿੰਨ ਚਾਰ ਬੰਦੇ ਸੀ ਉਦੋਂ। ਆ ਜਿਹੜੇ ਹੁਣ ਫਿਰਦੇ ਆ ਤਾਂ ਉਹਨਾਂ ਇੱਕ ਵੀ ਨਹੀਂ ਸੀ ਉਦੋਂ ਇਹਨਾਂ ਨਾਲ। ਤੇ ਅਸੀਂ ਇੱਥੇ ਸਾਨੂੰ ਵੀ ਦਿਲ 'ਚ ਇਹ ਹੋਇਆ ਯਾਰ ਵੀ ਇਹ ਲੰਮੇ ਸਮੇਂ ਤੋਂ ਮੁੱਦਾ ਹੈ, ਚਲੋ ਆਪਣੀ ਸਰਕਾਰ ਆਊਗੀ ਇਹ ਹੱਲ ਕਰਾਂਗੇ। ਪਰ ਸਾਨੂੰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ, ਪੂਰੇ ਪੰਜਾਬ 'ਚ ਜਿੱਥੇ ਆਮ ਆਦਮੀ ਪਾਰਟੀ ਕਹਿ ਰਹੀ ਹੈ ਕਿ ਅਸੀਂ ਵਿਕਾਸ ਕਰ ਰਹੇ ਹਾਂ, ਪਿੰਡਾਂ 'ਚ ਗਰਾਊਂਡ ਬਣਾ ਰਹੇ ਹਾਂ, ਸੜਕਾਂ ਬਣਾ ਰਹੇ ਹਾਂ, ਪਾਈਪਲਾਈਨ ਪਾ ਰਹੇ ਹਾਂ, ਮਾਨਯੋਗ ਸੀਐਮ ਸਾਹਿਬ ਨੂੰ ਮੈਂ ਬੇਨਤੀ ਕਰਦਾ ਕਿ ਸਾਥੋਂ ਆ ਇੱਕ ਡੇਢ ਕਿਲੋਮੀਟਰ ਦਾ, ਕਿਲੋਮੀਟਰ ਵੀ ਨਹੀਂ ਹੋਣਾ, ਕਿਲੋਮੀਟਰ ਦੇ ਅੰਦਰ ਅੰਦਰ ਨਾ ਤਾਂ ਇੱਥੇ ਪਾਣੀ ਦਾ ਹੱਲ ਹੋ ਸਕਿਆ ਤੇ ਨਾ ਹੀ ਇੱਥੇ ਕੋਈ ਸੜਕ ਬਣਾ ਸਕੇ। ਜਿਹੜੇ ਮਰਜ਼ੀ ਅਧਿਕਾਰੀ ਨੂੰ ਪੁੱਛ ਲਓ, ਡੀਸੀ ਸਾਹਿਬ ਨੂੰ ਪੁੱਛ ਲਓ, ਪਿਛਲੇ ਦਿਨਾਂ 'ਚ ਵੀਡੀਓ ਕਾਫੀ ਪਈਆਂ, ਵੱਡੇ ਚੈਨਲਾਂ ਤੇ ਚੱਲੀਆਂ, ਸਾਡੀ ਲੋਕਲ ਮੀਡੀਆ ਨੇ ਪੂਰਾ ਸਾਡਾ ਸਾਥ ਦਿੱਤਾ ਤੇ ਪ੍ਰਸ਼ਾਸਨ ਤੇ ਦਾਅ ਪਈ। ਮਾਨਯੋਗ ਡੀਸੀ ਸਾਹਿਬ ਨੇ ਖੁਦ ਧਿਆਨ 'ਚ ਲੈ ਕੇ ਏਡੀਸੀ ਨੇ ਤੇ ਇੱਥੇ ਕੰਮ ਚਲਾਤਾ ਸੀ। ਬੱਟੇ ਜੇ ਸਿੱਟ ਤੇ ਸਾਨੂੰ ਵੀ ਲੱਗਿਆ ਚਲੋ ਯਾਰ ਮਸਲਾ ਹੱਲ ਹੋ ਜੂ, ਪਰ ਪਾਣੀ ਦਾ ਕੋਈ ਹੱਲ ਨਾ ਹੋਇਆ ਮਸਲਾ। ਉਹ ਕਹਿੰਦੇ ਵੀ ਅਸੀਂ ਇਕੱਲੀ ਪੁਲ ਦੇ ਨਾਲ ਦਸ ਬਾਰਾਂ ਫੁੱਟ ਸੜਕ ਜੀ ਬਣਾ ਦਿੰਦੇ ਆ ਤੇ ਇਹਦਾ ਲਾਂਘਾ ਕਰ ਦਿੰਦੇ ਆ। ਪਰ ਮੈਂ ਅੱਜ ਕਹਿਣਾ ਚਾਹਣਾ ਅਫਸਰਾਂ ਨੂੰ ਕਿ ਤੁਸੀਂ ਕੱਲ ਨੂੰ ਆ ਕੇ ਤਾਂ ਦੇਖ ਲਓ, ਜੇ ਉਹ ਸੜਕ ਤੁਸੀਂ ਬਣਾ ਵੀ ਦਿੰਦੇ ਹੋ ਤਾਂ ਅੱਜ ਪਾਣੀ 'ਚ ਹੁੰਦੀ ਸਾਰੀ। ਐਡੀਆਂ ਐਡੀਆਂ ਉਖਲੀਆਂ ਬਾਈ। ਇੱਕ ਦਿਨ ਅਸੀਂ ਇੱਥੇ ਬੈਠੇ ਸੀ ਮਾਰਬਲ ਤੇ ਜੇਠੀ ਸਾਹਿਬ ਤੇ ਇੱਕ ਆਪਣੀ ਐਕਟਿਵਾ ਤੇ ਦੋ ਮੀਆਂ ਬੀਬੀ ਆ ਰਹੇ ਸੀ ਤੇ ਉਹਦੇ ਇੱਕ ਬੱਚਾ ਮੂਹਰੇ ਖੜਾ ਸੀ, ਉਹਦੇ ਆਪਣੇ ਛੋਟਾ ਜਿਹਾ ਤਿੰਨ ਚਾਰ ਸਾਲ ਦਾ, ਇੱਕ ਗੋਦੀ 'ਚ ਸੀ। ਉਖਲੀ 'ਚ ਜਦੋਂ ਐਕਟਿਵਾ ਵੱਜੀ ਬਾਈ, ਬੱਚੇ ਦੋਨੇ ਡਿੱਗ ਪਏ, ਇੱਕ ਉਹ ਜਿਹੜਾ ਗੋਦੀ ਸੀ ਵਿਚਾਰੀ ਤੋਂ ਥੱਲੇ ਪਾਣੀ 'ਚ ਡਿੱਗ ਪਿਆ। ਅਸੀਂ ਭੱਜ ਕੇ ਜਾ ਕੇ ਉਹਨੂੰ ਚੱਕਿਆ ਤੇ ਦੇਖਿਆ ਵੀ ਸੱਟ ਫੇਟ ਤਾਂ ਨਹੀਂ ਵੱਜੀ। ਤੇ ਹੁਣ ਬੇਨਤੀ ਹੈ, ਜਿਵੇਂ ਪਹਿਲਾਂ ਮੈਥੋਂ ਪਹਿਲਾਂ ਬੁਲਾਰਿਆਂ ਨੇ ਵੀ ਆਖਿਆ, ਮੈਂ ਸਾਰੇ ਚੈਨਲਾਂ ਦੇ ਰਾਹੀਂ ਦੱਸਣਾ ਚਾਹਣਾ, ਬੇਨਤੀ ਕਰਨੀ ਚਾਹਣਾ, ਜਿਨ੍ਹਾਂ ਦੇ ਬੱਚੇ ਇੱਥੇ ਸਕੂਲ 'ਚ ਪੜ੍ਹਦੇ ਆ, ਡਿਸਕਵਰ ਸਕੂਲ ਹੈ, ਇੱਕ ਜੀ ਸਕੂਲ ਹੈ, ਉੱਥੇ ਦੇਖੋ ਪਿੰਡਾਂ ਦੇ ਵਿੱਚੋਂ, ਰਾਮਪੁਰੇ ਹਲਕੇ ਦੇ ਵੀ ਪਿੰਡਾਂ ਦੇ ਵਿੱਚੋਂ ਤੇ ਇਧਰੋਂ ਜਿਹੜੇ ਆਪਣੇ ਪਿੱਥਾਂ ਬੱਲੋ ਬਦਿਆਲਾ ਇਹਨਾਂ ਪਿੰਡਾਂ ਚੋਂ, ਮੰਡੀ ਕੋਲੋਂ, ਸਾਰੇ ਪਿੰਡਾਂ ਚੋਂ ਜਿਨ੍ਹਾਂ ਦੇ ਬੱਚੇ ਆਉਂਦੇ ਆ, ਉਹਨਾਂ ਨੂੰ ਬੇਨਤੀ ਹੈ ਵੀ ਇੱਥੋਂ ਦੀ ਤੁਸੀਂ ਇੱਕ ਬਣਾ ਕੇ ਦੇਖ ਕੇ ਤਾਂ ਜਾਓ ਵੀ ਗੱਡੀਆਂ ਕਿੱਥੋਂ ਦੀ ਲੰਘਦੀਆਂ ਤੁਹਾਡੀਆਂ, ਜਿਹੜੀਆਂ ਸਕੂਲ ਵੈਨ ਆ। ਕਦੇ ਵੀ ਕਦੇ ਵੀ ਹਾਦਸਾ ਹੋ ਸਕਦਾ, ਰੱਬ ਨਾ ਕਰੇ ਕੋਈ ਇਹੋ ਜਿਹਾ ਹੋਵੇ, ਪਰ ਕਦੇ ਵੀ ਹੋ ਸਕਦਾ, ਕਿਉਂਕਿ ਅਸੀਂ ਇੱਥੇ ਬੈਠ ਕੇ ਨਿੱਤ ਦੇਖਦੇ ਹਾਂ ਕਿਤੇ ਆਟੋ ਵਾਲਾ ਡਿੱਗ ਪਿਆ, ਕਿਤੇ ਕੋਈ ਗੱਡੀ ਵਾਲਾ ਡਿੱਗ ਪਿਆ। ਹੁਣ ਵੇਖੋ ਸਾਰੀਆਂ ਗੱਡੀਆਂ ਜਾਂਦੀਆਂ ਇੱਧਰ ਸਟੈਲਕੋ ਦੇ ਗੇਟ ਸਾਹਮਣੇ ਦੀ, ਉਧਰੋਂ ਬਠਿੰਡੇ ਤੋਂ ਅਗਲੇ ਨੇ ਜਾਣਾ ਹੁੰਦਾ ਚੰਡੀਗੜ੍ਹ। ਹੁਣ ਬਾਹਰਲੇ ਬੰਦੇ ਨੂੰ ਕੀ ਪਤਾ ਵੀ ਇੱਥੋਂ ਦੀ ਗੱਡੀ ਤਾਹਾਂ ਰੋਡ ਤੇ ਚੜ੍ਹਨੀ ਆ।
ਸੋ ਸਾਰੀ ਆਹ ਜਿਹੜੀ ਰੌਂਗ ਸਾਈਡ ਉੱਤੋਂ ਦੀ ਜਾ ਕੇ ਜਿਹੜੇ ਸਲਾਦਪੁਰੇ ਤੋਂ ਲੈ ਕੇ ਇੱਧਰ ਸਾਰੇ ਪਿੰਡਾਂ ਦੇ, ਜਿਹਨੇ ਬਠਿੰਡੇ ਜਾਣਾ, ਕਿਸੇ ਨੇ ਚੰਡੀਗੜ੍ਹ ਜਾਣਾ, ਉਹ ਰੌਂਗ ਸਾਈਡ ਉੱਤੋਂ ਦੀ ਜਾਂਦੇ ਆ। ਤੇ ਕਈ ਵਾਰੀ ਦੇਖੋ ਸਾਨੂੰ ਜਿਹੜਾ ਰਾਮਪੁਰੇ ਸ਼ਹਿਰ ਨੂੰ ਵੱਡੇ ਹਸਪਤਾਲ ਹੈ, ਉਹ ਸਾਨੂੰ ਜਾਂ ਤਾਂ ਆਦੇਸ਼ ਲੱਗਦਾ ਜਾਂ ਫਰੀਦਕੋਟ ਜਾਂ ਇੱਧਰ ਬਠਿੰਡੇ ਜਾਣਾ, ਤਾਂ ਕੋਈ ਵੀ ਮਰੀਜ਼ ਆ ਜਿਹੜਾ ਉਹ ਐਂਬੂਲੈਂਸ ਤੇ ਵਿਚਾਰਾ ਕਿੰਨਾ ਕਿੰਨਾ ਟਾਈਮ ਖੜੇ ਰਹਿੰਦਾ, ਉਹਨਾਂ ਨੂੰ ਸਾਈਡ ਨਹੀਂ ਮਿਲਦੀ। ਪਤਾ ਨਹੀਂ ਪ੍ਰਸ਼ਾਸਨ ਕਿਹੜੀ ਯਾਰ ਨੀਂਦ 'ਚ ਸੁੱਤਾ ਪਿਆ ਜਾਂ ਪਤਾ ਨਹੀਂ ਕਿਹੜੇ ਚੰਦ ਤੇ ਵਿਕਾਸ ਕਰੀ ਜਾਂਦੇ ਆ। ਰਾਮਪੁਰਾ ਫੂਲ ਦੇ ਅੱਜ ਜਾ ਕੇ ਜਿਹੜੇ ਮਰਜ਼ੀ ਪਿੰਡ 'ਚ ਦੇਖ ਲਓ, ਉੱਥੇ ਸਾਰੇ ਛੱਪੜ ਆ ਜਿਹੜੇ ਓਵਰਫਲੋ ਹੋਏ ਪਏ ਆ, ਕਿਸੇ ਪਿੰਡ 'ਚ ਪਾਣੀ ਦਾ ਨਿਕਾਸ ਨਹੀਂ। ਫੋਨ ਤੋਂ ਇੱਕ ਵੀਡੀਓ ਭੇਜੀ ਮੇਰੇ ਮਿੱਤਰ ਪਿਆਰੇ ਨੇ, ਕਹਿੰਦਾ ਸੀਰੇ ਪੇਜ ਤੇ ਪਾ ਦੇ ਯਾਰ, ਕਹਿੰਦਾ ਇੱਕ ਨੰਬਰ ਇੱਕ ਘਰੇ ਜਾਪਾ ਹੋਇਆ ਵਾ ਸਿਧਾਣਾ ਸਾਹਿਬ, ਕੁੜੀ ਘਰੇ ਆ, ਉਹ ਨੂੰਹ ਆ, ਪਤਾ ਨਹੀਂ ਕੁੜੀ ਆ ਬੇਟੀ ਆ ਉਹਨਾਂ ਦੀ, ਤੇ ਉਹ ਮੋਟਰ ਲਾ ਕੇ ਉਹ ਕਮਰੇ ਦੇ ਵਿੱਚ ਉਹ ਕੁੜੀ ਪਈ ਆ, ਉੱਥੋਂ ਪਾਣੀ ਕੱਢ ਰਹੇ ਆ ਜੀ। ਕੀ ਉਹ ਦੱਸੋ ਕਰਨਗੇ ਯਾਰ, ਐਡੇ ਮਾੜੇ ਹਾਲਾਤ। ਅਸੀਂ ਤਾਂ ਐਮਐਲਏ ਦਾ ਮੈਂ ਕਸੂਰ ਘੱਟ ਗਿਣਦਾ, ਜਿਹੜੇ ਨਾਲ ਫਿਰਦੇ ਨੇ ਉਹਨਾਂ ਦਾ ਕਸੂਰ ਵੱਧ ਆ। ਉਹ ਐਮਐਲਏ ਨੂੰ ਕਹੀ ਗਏ ਰਾਮਪੁਰੇ 'ਚ ਆਪਣੀ ਬੱਲੇ ਬੱਲੇ ਆ, ਬਾਹਲੀ ਚੜ੍ਹਾਈ ਆ, ਇੱਕੀਆਂ ਚੋਂ ਛੇ ਪਤਾ ਨਹੀਂ ਸੱਤ ਜਿੱਤੇ, ਜਿਹੜੇ ਜਿੱਤੇ ਆ ਉਹ ਬੰਦੇ ਵਧੀਆ। ਇੱਥੋਂ ਨਗਰ ਕੌਂਸਲ ਦਾ ਪ੍ਰਧਾਨ ਬਹੁਤ ਵਧੀਆ ਬੰਦਾ, ਉਹਨੇ ਆਮ ਆਦਮੀ ਪਾਰਟੀ ਲਈ ਮਿਹਨਤ ਵੀ ਕੀਤੀ, ਪੱਟ ਦੇ ਵਿੱਚ ਗੋਲੀ ਵੀ ਖਾਧੀ, ਮਾੜੇ ਟਾਈਮ 'ਚ ਪਾਰਟੀ ਨਾਲ ਵੀ ਖੜਾ। ਮੈਨੂੰ ਪੂਰੀ ਆਸ ਆ ਜੇ ਉਹਨੂੰ ਫੁੱਲ ਪਾਵਰ ਦੇ ਦੇਣ ਉਹ ਵਧੀਆ ਕੰਮ ਕਰਦੇ ਸ਼ਹਿਰ ਦੇ। ਪਰ ਇਹਨਾਂ ਦੇ ਕੁਝ ਐਮਐਸ ਕੋਈ ਦੱਸਦੇ ਆ ਸਾਨੂੰ ਆ ਕੇ ਜਾਂ ਹੋਰ ਜਿਹੜੇ ਉੱਥੇ ਕੰਮ ਧੰਦੇ ਜਾਂਦੇ ਆ, ਕਹਿੰਦੇ ਉਹਦੀ ਤਾਂ ਵਿਚਾਰੇ ਨੂੰ ਚੱਲਣੀ ਕੋਈ ਨਹੀਂ ਦਿੰਦੇ। ਉਹ ਭਰਾ ਨੂੰ ਵੀ ਪਤਾ, ਕਹਿੰਦੇ ਸਾਡੀ ਅਸੀਂ ਪਹਿਲਾਂ ਇੱਕ ਪਾਰਟੀ ਨੂੰ ਤੁਹਾਨੂੰ ਜਾਣਦੇ ਆ, ਤੁਸੀਂ ਸਾਰੇ ਵੀ ਕੰਮ ਕਰਦੇ ਰਹੇ ਆ, ਉਹਨੂੰ ਵਿਚਾਰੇ ਨੂੰ ਮੌਕਾ ਹੀ ਨਹੀਂ ਦਿੰਦੇ। ਜੇ ਉਹਨੂੰ ਸਹੀ ਮੌਕਾ ਦਿੱਤਾ ਜਾਵੇ, ਮੈਨੂੰ ਲੱਗਦਾ ਵੀ ਉਹ ਸ਼ਹਿਰ ਦੇ ਹਾਲਾਤ ਆ ਜਿਹੜੇ ਸੁਧਾਰ ਸਕਦਾ, ਕਿਉਂਕਿ ਉਹਨੇ ਰਾਮਪੁਰੇ 'ਚ ਹੀ ਰਹਿਣਾ। ਜਿਹੜੇ ਦੂਜੇ ਬਾਹਰੋਂ ਆਏ ਨੇ ਉਹਦਾ ਚੋਗਾ ਜਿੰਨਾ ਚਿਰ ਪਿਆ ਇੱਥੇ ਤਲੀ ਤੇ ਓਨਾ ਚਿਰ ਚੁਗਣਗੇ, ਲੈ ਚੋਗਾ ਕੱਲ੍ਹ ਨੂੰ ਚੱਕ ਲਓ ਜੇ ਇੱਥੇ ਕੋਈ ਦਿਸਦਾ ਤਾਂ ਕਹਿ ਦਿਓ। ਸਾਰੇ ਭੱਜ ਜਾਣਗੇ, ਉਹਨਾਂ ਨੇ ਕੋਈ ਚੰਡੀਗੜ੍ਹ ਦਾ ਕੋਈ ਭੁੱਟੋ ਦਾ, ਉਹਨਾਂ ਨੂੰ ਰਾਮਪੁਰੇ ਤੱਕ ਕੀ। ਸਿਆਣੇ ਕਹਿੰਦੇ ਆ ਵੀ ਆਪ ਦਾ ਵੱਢੂ ਤਾਂ ਸਾਵੇਂ ਸੁੱਟੂ, ਸਾਨੂੰ ਤਾਂ ਸਾਵੇਂ ਵੀ ਛੱਡੋ, ਸਾਨੂੰ ਤਾਂ ਚਿੱਕੜ ਦੇ ਫਿਰ ਤਾਂ। ਅਸੀਂ ਇਹ ਨਹੀਂ ਸੋਚਿਆ ਸੀ, ਅਸੀਂ ਮੇਰੇ ਪਿੰਡ ਮਹਾਰਾਜ ਜਾ ਕੇ ਦੇਖ ਲਓ ਇੰਨਾ ਬੁਰਾ ਹਾਲ ਆ, ਗੁਰਦੁਆਰਾ ਸਾਹਿਬ ਫਲਾਈਆਂ ਵਾਲਾ ਸਾਹਿਬ ਉਹਦੇ ਵਿੱਚ ਪਾਣੀ ਵੜਿਆ ਪਿਆ ਅੱਜ ਜਮਾਂ ਗੇਟ ਦੇ ਵਿੱਚ। ਕਿਹੜੇ ਕਿਹੜੇ ਪਿੰਡ ਦੇ ਹਾਲਾਤ ਗਿਣਾਈਏ। ਸੋ ਸਾਡੇ ਸ਼ਹਿਰ ਵਾਲਿਆਂ ਦਾ ਵੀ ਕਸੂਰ ਆ, ਉਹਨਾਂ ਨੂੰ ਪਤਾ ਵੀ ਇਹ ਵੀਹ ਪੰਜਾਹ ਸੌ ਬੰਦਾ ਜਿੰਨਾ ਕੁ ਰੌਲਾ ਪਾਉਂਦੇ ਆ, ਰੌਲਾ ਪਾ ਕੇ ਮੁੜ ਕੇ ਬੈਠ ਜਾਂਦੇ ਆ। ਸ਼ਹਿਰ ਤੋਂ ਅੱਜ ਦੇਖ ਲਓ ਸਾਰੇ ਸਾਡੇ ਜਿਹੜੇ ਮਹਾਜਨ ਭਰਾ, ਉਹਨਾਂ ਦੀਆਂ ਗੱਡੀਆਂ, ਉਹਨਾਂ ਦੀਆਂ ਚਾਹ ਵਾਲੀਆਂ ਗੱਡੀਆਂ, ਉਹਨਾਂ ਦੀਆਂ ਕੋਈ ਹੋਰ ਸਮਾਨ ਵਾਲੀਆਂ ਗੱਡੀਆਂ ਇੱਥੋਂ ਨਹੀਂ ਲੰਘਦੀਆਂ। ਤੇ ਉਹ ਫੇਰ ਜਿੱਦਣ ਕੋਈ ਹਾਦਸਾ ਹੋ ਗਿਆ ਫੇਰ ਵੀ ਤੁਸੀਂ ਆਉਂਗੇ ਯਾਰ। ਜਿਹੜੇ ਮੋਹਤਬਾਰ ਨੇ ਸ਼ਹਿਰ ਦੇ ਸਾਡੇ ਆਪੋਜੀਸ਼ਨ ਵਾਲੇ, ਉਹਨਾਂ ਨੂੰ ਵੀ ਬੇਨਤੀ ਆ ਵੀ ਆਉਣ ਵਾਲੇ ਦਿਨਾਂ 'ਚ ਕਮੇਟੀ ਬਣਾ ਕੇ ਜਦੋਂ ਕੋਈ ਫੈਸਲਾ ਲੈਂਦੀ ਆ ਕਮੇਟੀ ਵੀ ਆਪਾਂ ਧਰਨਾ ਲਾਉਣਾ, ਚੌਂਕ ਜਾਮ ਕਰਨਾ ਜਾਂ ਕੀ ਰੂਪਰੇਖਾ ਰੱਖਣੀ ਆ, ਉਹ ਜਿਵੇਂ ਸਾਡੇ ਸੀਨੀਅਰ ਕਹਿਣਗੇ ਉਸ ਤਰੀਕੇ ਨਾਲ ਕਰਾਂਗੇ। ਪਰ ਉਦੋਂ ਤੁਸੀਂ ਆਏ ਹੋ ਯਾਰ, ਪਾਰਟੀਬਾਜ਼ੀ ਛੱਡ ਦਿਓ, ਦੇਖਾਂਗੇ ਸਤਾਈ ਵੇਲੇ ਕੀ ਬਣਦਾ, ਪਰ ਅੱਜ ਆਹ ਮਸਲੇ ਦਾ ਹੱਲ ਕਰ ਲਈਏ। ਮੈਂ ਇੱਕ ਵਾਰ ਫੇਰ ਮਾਣਯੋਗ ਡੀਸੀ ਸਾਹਿਬ ਨੂੰ ਤੇ ਸਾਡੇ ਸਤਿਕਾਰਯੋਗ ਸੀਐਮ ਸਾਹਿਬ ਨੂੰ ਬੇਨਤੀ ਕਰਦਾ ਜੀ, ਇਹ ਸਾਡਾ ਮਸਲਾ ਜਿਹੜਾ ਰਾਮਪੁਰੇ ਹਲਕੇ ਦਾ ਸੀਵਰੇਜ ਦਾ ਬਹੁਤ ਵੱਡੀ ਪੱਧਰ ਤੇ ਹੋ ਰਿਹਾ।
ਬਹੁਤ ਜ਼ਿਆਦਾ ਇੱਥੇ ਪਾਣੀ ਖੜਾ, ਜਿਹੜੀ ਮਰਜ਼ੀ ਗਲੀ 'ਚ ਵਗ ਜਾਓ। ਹੁਣ ਇੱਕ ਫੋਨ ਆਇਆ ਮੇਰੇ ਕੋਲੇ ਆਪਣੇ ਰਾਮਪੁਰੇ, ਉੱਥੇ ਸੜਕਾਂ ਦੀ ਪ੍ਰੋਬਲਮ ਹੈ, ਤੇ ਉਹ ਕਹਿੰਦੇ ਵੀ ਹੁਣ ਉਹ ਇਕੱਠੇ ਹੋ ਕੇ ਆਏ ਇੱਥੇ ਮੋਹਤਬਰ ਸੱਜਣ ਇਲਾਕੇ ਦੇ, ਕਹਿੰਦੇ ਵੀ ਸਾਡੇ ਆਹ ਸਾਡੀ ਗਲੀਆਂ ਨਾਲੀਆਂ ਦਾ ਹੱਲ ਕਰੋ। ਉਹ ਗਿੱਲਾਂ ਵਾਲੀ ਸੜਕ ਦੇ ਉਧਰਲੇ ਪਾਸੇ, ਮੇਰੇ ਉਹ ਧਿਆਨ ਚੋਂ ਨਿਕਲ ਗਿਆ ਨਾਂ ਉਹਦਾ। ਕਹਿੰਦੇ ਜੀ ਇਹ ਤਾਂ ਸਾਡੇ ਉਹਦੇ 'ਚ ਨਹੀਂ ਆਉਂਦਾ, ਨਗਰ ਕੌਂਸਲ ਦੀ ਹਦੂਦ 'ਚ ਨਹੀਂ ਆਉਂਦਾ। ਤੇ ਉੱਥੇ ਅਸੀਂ ਐਮਐਲਏ ਬਲਕਾਰ ਸਿੱਧੂ ਦੇ ਵੋਟਾਂ ਤੋਂ ਪਹਿਲਾਂ ਦੋ ਪ੍ਰੋਗਰਾਮ ਕਰੇ ਸੀ। ਸਾਡੀ ਭੈਣ ਸੀ ਪਰਮਜੀਤ ਕੌਰ, ਇਹ ਤਾਂ ਨਾਂ ਵੀ ਭੁੱਲ ਗਏ ਹੋਣਗੇ ਹੁਣ। ਉੱਥੇ ਬੰਤ ਐਮਸੀ ਦਾ ਜਿਹੜਾ ਖੜਾ ਹੋਇਆ ਸੀ, ਉਹਦਾ ਘਰ ਆ। ਕਹਿੰਦੇ ਵੀ ਉਹਦਾ ਸਾਡੇ ਆਉਂਦਾ ਹੀ। ਕੀ ਕਰਗੇ ਯਾਰ? ਇੱਧਰ ਆ ਮੌੜ ਰੋਡ ਤੇ ਜਿਹੜੇ ਵਗ ਗਏ ਬਾਰਾਂ ਨੰਬਰ ਵਾਰਡ ਦੇ ਵਿੱਚ, ਉੱਥੇ ਵੀ ਗਲੀ 'ਚ ਪ੍ਰੋਗਰਾਮ ਕੀਤਾ ਸੀ। ਉੱਥੇ ਵੀ ਗਲੀਆਂ ਨਾਲੀਆਂ ਦਾ ਬੁਰਾ ਹਾਲ ਆ। ਉਹਨਾਂ ਨੂੰ ਕਹਿੰਦੇ ਵੀ ਤੁਸੀਂ ਤਾਂ ਸਾਡੀ ਹਦੂਦ 'ਚ ਨਹੀਂ ਆਉਂਦੇ। ਪਰ ਉਹ ਬੰਦਿਆਂ ਦਾ ਥੋੜੀ ਕਸੂਰ ਆ ਜਿਹੜੇ ਉੱਥੇ ਰਹਿੰਦੇ ਆ, ਉਹਨਾਂ ਦਾ ਕੀ ਕਸੂਰ ਆ? ਉਹਨਾਂ ਨੂੰ ਵਿਚਾਰਿਆਂ ਨੂੰ, ਆਮ ਵਰਕਰਾਂ ਨੂੰ ਕੀ, ਆਮ ਲੋਕਾਂ ਨੂੰ ਕੀ ਪਤਾ ਵੀ ਅਸੀਂ ਕਿਹੜੀ ਹਦੂਦ 'ਚ ਆਉਂਦੇ ਆ ਜਾਂ ਨਹੀਂ ਆਉਂਦੇ। ਉਹਨਾਂ ਨੂੰ ਤਾਂ ਯਾਰ ਗਲੀਆਂ ਨਾਲੀਆਂ ਸੜਕਾਂ ਚਾਹੀਦੀਆਂ, ਉਹ ਤੁਸੀਂ ਬਣਾ ਕੇ ਦਿਓ। ਸੋ ਜਿਹੜਾ ਵੀ ਫੈਸਲਾ ਸਾਡੀ ਕਮੇਟੀ ਆਉਣ ਵਾਲੇ ਸਮੇਂ 'ਚ ਲਊ, ਅਸੀਂ ਉਹਦੇ ਨਾਲ ਡਟ ਕੇ ਖੜਾਂਗੇ। ਚਾਹੇ ਫੂਲ ਵਾਲੇ ਕਾਲਜ ਵਾਲਾ ਮਸਲਾ, ਉਹ ਵੀ ਹੋ ਸਕਦਾ ਮੌਸਮ ਦੇ ਕਾਰਨ ਥੋੜਾ ਜਿਹਾ ਅੱਗੇ ਪਾਉਣਾ ਪੈ ਜੇ, ਨਹੀਂ ਕੱਲ ਦਾ ਉੱਥੇ ਪ੍ਰੋਗਰਾਮ ਮੈਨੂੰ ਦੱਸਿਆ ਉੱਥੋਂ ਦੇ ਪ੍ਰਬੰਧਕਾਂ ਨੇ ਕਰਨਾ ਸੀ। ਪਰ ਬੇਨਤੀ ਇਹ ਆ, ਜਿਨ੍ਹਾਂ ਦੇ ਬੱਚੇ ਪੜ੍ਹਦੇ ਆ, ਜਿਵੇਂ ਪਹਿਲਾਂ ਬੇਨਤੀ ਕਰਿਆ, ਜਦੋਂ ਅਗਲੀ ਵਾਰ ਅਸੀਂ ਚੈਨਲਾਂ ਤੇ ਆਹੀ ਚੈਨਲਾਂ ਤੇ ਪਾਵਾਂਗੇ ਵੀਡੀਓ ਵੀ ਇਸ ਦਿਨ ਇਕੱਠ ਰੱਖਿਆ, ਭਰਾਵੋ ਘਰਾਂ ਚੋਂ ਨਿਕਲ ਕੇ ਆ ਜਾਓ, ਕੱਲਾ ਕੱਲਾ ਜਵਾਕ ਆ ਸਾਰਿਆਂ ਦੇ ਘਰੇ। ਤੁਸੀਂ ਗੱਡੀ 'ਚ ਬੱਚਾ ਚੜਾ ਕੇ ਮੁੜ ਕੇ ਇਹ ਨਹੀਂ ਪਤਾ ਕਰਦੇ ਕਿਹੜੇ ਰੂਟ 'ਚ ਸਾਡੀ ਗੱਡੀ ਜਾਂਦੀ ਆ, ਕਿੱਥੋਂ ਦੀ ਲੰਘਦੀ ਆ, ਸਕੂਲ 'ਚ ਕੀ ਹਾਲਾਤ ਆ। ਤੁਸੀਂ ਆ ਕੇ ਤਾਂ ਦੇਖੋ ਤੁਹਾਡੇ ਜੀ ਵਾਲਿਆਂ ਦੇ ਤੇ ਜਾਂ ਆਹ ਡਿਸਕਵਰ ਸਕੂਲ ਵਾਲਿਆਂ ਦੇ ਬੱਚੇ ਕਿਹੜੇ ਗੰਦ ਵਿੱਚ ਦੀ ਲੰਘਦੇ ਆ। ਸੋ ਬੇਨਤੀ ਇਹੀ ਆ ਕਿ ਵੱਧ ਤੋਂ ਵੱਧ ਜਦੋਂ ਅਗਲੀ ਵਾਰ ਆਪਾਂ ਇੱਥੇ ਮੀਟਿੰਗ ਰੱਖੀ, ਧਰਨਾ ਰੱਖਿਆ, ਅੱਜ ਮੀਟਿੰਗ ਸੀ, ਤੇ ਉਦੋਂ ਤੁਸੀਂ ਸਾਰਿਆਂ ਨੇ ਆਉਣਾ। ਸੋ ਧੰਨਵਾਦ ਸਾਰਿਆਂ ਦਾ ਜਿੰਨੇ ਵੀ ਆਇਆ। ਇੱਕ ਛੋਟੀ ਜਿਹੀ ਬੇਨਤੀ ਮੈਂ ਕਰਨੀ ਚਾਹੁੰਦਾ, ਸਾਡੇ ਹਲਕੇ ਦੇ ਦੋ ਤਿੰਨ ਨੁਮਾਇੰਦੇ ਹੋਰ ਆ ਜਿਹੜੇ ਸੀਨੀਅਰ ਲੈਵਲ ਤੱਕ ਆਵਾਜ਼ ਪਹੁੰਚਾ ਸਕਦੇ ਆ। ਇੱਕ ਤਾਂ ਹੈਗੇ ਇੰਦਰਜੀਤ ਸਿੰਘ ਮਾਨ, ਉਹ ਚੇਅਰਮੈਨ ਆ ਖਾਦੀ ਬੋਰਡ ਦੇ, ਹਲਕੇ ਦੇ ਵਿੱਚ ਵੀ ਉਹਨਾਂ ਦੀ ਵਧੀਆ ਠੀਕ ਠਾਕ ਆ, ਉਹਨਾਂ ਨੂੰ ਬੇਨਤੀ ਆ। ਇੱਕ ਸਾਡੇ ਆਮ ਆਦਮੀ ਪਾਰਟੀ ਦੇ ਜਿਹੜੇ ਪ੍ਰਧਾਨ ਆ ਸਾਡੇ ਇਸ ਹਲਕੇ ਦੇ ਨੁਮਾਇੰਦੇ ਆ ਮਾਸਟਰ ਜਤਿੰਦਰ ਸਿੰਘ ਭੱਲਾ, ਤੇ ਇੱਕ ਨਵਾਂ ਮੁੰਡਾ ਹੁਣ ਇਹਨਾਂ ਨੇ ਸਾਡਾ ਪੁਰਾਣਾ ਸਾਥੀ ਆ ਦਰਸ਼ਨ ਸੋਹੀ, ਉਹਨੂੰ ਹਲਕੇ ਦਾ ਇੰਚਾਰਜ ਲਾਇਆ। ਪਾਰਟੀ ਨੇ ਜ਼ਿੰਮੇਵਾਰੀ ਦਿੱਤੀ ਆ ਵੀ ਪਾਰਟੀ ਨੂੰ ਤਗੜੀ ਕਰ। ਹੁਣ ਪਾਰਟੀ ਤਗੜੀ ਐ ਸੀਵਰੇਜ ਨਾਲ ਥੋੜੀ ਹੋ। ਤੁਸੀਂ ਤਿੰਨ ਜਾਣੇ ਸਾਡੇ ਮੋਹਤਬਾਰ ਆ, ਐਮਐਲਏ ਦਾ ਚਲੋ ਨਹੀਂ ਕੰਮ ਕਰਦਾ, ਤੁਸੀਂ ਵੀ ਆਉਂਦੀ ਵਾਰ ਨੂੰ ਵੋਟਾਂ ਦਾ ਤੁਸੀਂ ਵੀ ਲੈਣੇ ਆ, ਤੁਸੀਂ ਵੀ ਪਿੰਡਾਂ 'ਚ ਜਾਓਗੇ, ਜੇ ਤੁਹਾਨੂੰ ਟਿਕਟ ਨਾ ਮਿਲੂ ਕਿਸੇ ਹੋਰ ਨੂੰ ਮਿਲੂ, ਤੁਹਾਡੀ ਪਾਰਟੀ ਨੂੰ ਵੋਟਾਂ ਦਾ ਮੰਗਣ ਜਾਓਗੇ, ਸ਼ਹਿਰ 'ਚ ਆਓਗੇ। ਤੁਸੀਂ ਤਿੰਨ ਵੀ ਯਾਰ ਚੁੱਪ ਕਰੇ ਬੈਠੇ ਹੋ। ਤੁਹਾਡੇ ਤੋਂ ਤਾਂ ਸਾਨੂੰ ਇਹ ਉਮੀਦ ਨਹੀਂ ਸੀ। ਤੁਸੀਂ ਤਾਂ ਕਿਸੇ ਡੀਸੀ ਨੂੰ ਲਿਆ ਕੇ ਮੁੱਦਾ ਦਿਖਾ ਦਿਓ। ਤੁਸੀਂ ਤਾਂ ਰਾਮਪੁਰੇ 'ਚ ਹੀ ਰਹਿਣਾ, ਤੁਹਾਡੀ ਤਾਂ ਕੋਈ ਚੰਡੀਗੜ੍ਹ ਕੋਠੀ ਨਹੀਂ, ਤੁਸੀਂ ਤਾਂ ਭੱਲਾ ਸਾਹਿਬ ਕੋਠੇ ਗੁਰੂ 'ਚ ਹੀ ਰਹਿਣਾ। ਮਾਨ ਸਾਹਿਬ ਤੁਸੀਂ ਵੀ ਭਗਤ ਹੀ ਰਹਿਣਾ।
ਤੁਹਾਡੇ ਤੇ ਸਾਡਾ ਜ਼ੋਰ ਵੱਧ ਤਾਂ ਚੱਲਦਾ, ਤੁਸੀਂ ਸਾਡੇ ਹਲਕੇ ਦੇ। ਤੇ ਜਿਹੜੇ ਵਿਰੋਧੀ ਲੀਡਰ ਆ, ਚਾਹੇ ਮੈਂ ਕਾਂਗਰਸ ਚ ਅੱਜ, ਚਾਹੇ ਅਕਾਲੀ ਵਾਲੇ ਆ, ਉਹਨਾਂ ਨੂੰ ਵੀ ਯਾਰ ਵੋਟਾਂ ਵੇਲੇ ਸਾਰਿਆਂ ਨੂੰ ਯਾਦ ਆਉਂਦਾ ਵੀ ਰਾਮਪੁਰਾ ਕਿੱਥੇ ਆ, ਵੋਟਾਂ ਕਿੱਥੇ। ਅੱਜ ਕਿਉਂ ਨਹੀਂ ਆਉਂਦਾ? ਅੱਜ ਕਿਉਂ ਬੈਠੇ? ਅੱਜ ਆ ਚਾਰ ਪੰਜ ਜਾਣੇ ਅਸੀਂ ਸਾਰੇ ਹਲਕੇ 'ਚ, ਚਾਹੇ ਨਸ਼ੇ ਦਾ ਮੁੱਦਾ, ਚਾਹੇ ਸੀਵਰੇਜ ਦਾ ਮੁੱਦਾ, ਅਸੀਂ ਹਰੇਕ ਵੀਡੀਓ ਪਾਉਂਦੇ ਆ, ਤੁਸੀਂ ਕਿੱਥੇ ਹੋ ਯਾਰ? ਸੋ ਮੈਂ ਹਲਕੇ ਵਾਲਿਆਂ ਨੂੰ ਵੀ ਬੇਨਤੀ ਕਰਦਾ, ਤੁਸੀਂ ਧਿਆਨ ਰੱਖਿਓ, ਜਿਹੜਾ ਅੱਜ ਸਰਕਾਰ ਨਾਲ ਡਟ ਕੇ ਖੜ ਸਕਦਾ, ਉਹੀ ਤੁਹਾਡੇ ਨਾਲ ਫੇਰ ਵੀ ਖੜ ਸਕਦਾ, ਚਾਹੇ ਕੋਈ ਵੀ ਆ, ਚਾਹੇ ਇਹ ਕਿਸੇ ਨੂੰ ਗੱਲ ਚੰਗੀ ਲੱਗੇ, ਬੁਰੀ ਲੱਗੇ, ਪਰ ਇਹ ਗੱਲ ਸੱਚੀ ਆ, ਸੱਚ ਹਮੇਸ਼ਾ ਬੋਲਣਾ ਚਾਹੀਦਾ। ਵਿਰੋਧੀ ਪਾਰਟੀ ਨੇ ਕਿਸੇ ਨੇ ਮੇਰੇ ਪਿੰਡ ਵਾਲਾ ਮੁੰਡਾ ਹਲਕਾ ਇੰਚਾਰਜ ਲੱਗਿਆ, ਮਲੂਕਾ ਸਾਹਿਬ ਵਾਰਸ ਅਕਾਲੀ ਦਲ ਚੋਂ ਆ ਜੇ, ਜਾਂ ਇੱਥੇ ਬੀਜੇਪੀ ਵਾਲੇ ਆ, ਕਿਸੇ ਗਰਾਊਂਡ ਲੈਵਲ ਵਾਲੇ ਸਾਰੇ ਵਰਕਰ ਲੜਦੇ ਆ, ਕਾਂਗਰਸੀ ਅਕਾਲੀ ਸਾਰੇ ਇਹ ਚਾਹੁੰਦੇ ਆ, ਪਰ ਵੱਡੇ ਲੀਡਰ ਦਾ ਸੀਵਰੇਜ ਤੇ ਨਸ਼ਿਆਂ ਤੇ ਕਿਸੇ ਦੇ ਕਿਸੇ ਪਾਰਟੀ ਦੇ ਬੰਦੇ ਦਾ ਇੱਕ ਵੀ ਬਿਆਨ ਦਿਖਾ ਦਿਓ ਮੀਡੀਆ 'ਚ। ਕੱਲੇ ਯਾਰ ਆਹ ਰਾਮਪੁਰੇ ਵਾਲੇ ਤੁਹਾਨੂੰ ਵੋਟਾਂ ਹੀ ਦੇਖਦੀਆਂ ਇੱਥੇ, ਇਹਨਾਂ ਦੇ ਆਹ ਮਸਲੇ। ਸੋ ਮੈਂ ਬੇਨਤੀ ਕਰਦਾ ਵਿਰੋਧੀ ਲੀਡਰਾਂ ਨੂੰ ਵੀ, ਕਿਉਂਕਿ ਸਾਡੀ ਗੱਲ ਇੱਥੇ ਤੱਕ ਰਹਿ ਜਾਂਦੀ ਆ, ਉਹਨਾਂ ਨੂੰ ਐ ਵੀ ਉਹਨਾਂ ਨੂੰ ਹੋਰ ਗੱਲ ਆ, ਪਰ ਤੁਹਾਡੀ ਗੱਲ ਤਾਹਾਂ ਤੱਕ ਜਾਂਦੀ ਹੈ। ਇਹ ਗੱਲ ਤੁਸੀਂ ਵੱਡੇ ਲੈਵਲ ਤੇ ਸਾਰੀਆਂ ਪਾਰਟੀਆਂ ਦਾ ਫਰਜ਼ ਆ ਵੀ ਉਹ ਚੱਕਣ, ਇਕੱਠੇ ਹੋ ਕੇ ਆਪਾਂ ਇਹ ਹੱਲ ਕਰੀਏ। ਸੋ ਇੰਨੀਆਂ ਹੀ ਬੇਨਤੀਆਂ ਕਰਨੀਆਂ ਸੀ। ਜੇ ਕਿਸੇ ਦੀ ਸ਼ਾਨ ਖਿਲਾਫ ਲੀਡਰਾਂ ਤੋਂ ਬਗੈਰ ਕਿਹਾ ਗਿਆ ਹੋਵੇ, ਜਿਹੜੇ ਇੱਥੇ ਸੰਗਤ ਦੇ ਵਿੱਚ ਆ, ਉਹਨਾਂ ਤੋਂ ਮਾਫੀ ਚਾਹੁੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।